ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪੂਰੇ ਪੰਜਾਬ ਅੰਦਰ ਬਿਨਾਂ ਪੇਰਪਾਬ ਦੇ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਲੋਕਾਂ ਨੂੰ ਵਧੀਆ ਸਿੱਖਿਆ ਪ੍ਰਣਾਲੀ ਅਤੇ ਚੰਗੇ ਸਿਹਤ ਅਤੇ ਹੁਣ ਇਸ ਦੇ ਨਾਲ ਨਾਲ ਖੇਡਾਂ ਨਾਲ ਜੋੜਨ ਦਾ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ ਜਿਸ ਅਧੀਨ ਵਿਧਾਨ ਸਭਾ ਹਲਕਾ ਪੁਆ ਦੇ ਅੰਦਰ ਕਰੀਬ 3 ਪਿੰਡਾਂ ਅੰਦਰ ਆਧੁਨਿਕ ਸਹੂਲਤਾਂ ਨਾਲ ਖੇਡ ਗਰਾਊਂਡ ਬਣਾਏ ਜਾਣਗੇ 3 ਪਿੰਡਾਂ ਅੰਦਰ ਜਿਮ ਵੀ ਬਣਾਏ ਜਾਣਗੇ ਅਤੇ ਪੂਰੇ ਪੰਜਾਬ 'ਚ ਕਰੀਬ 3000 ਖੇਡ ਗਰਾਊਂਡ ਬਣਾਏ ਜਾ ਰਹੇ ਨੇ ਇਹ ਪ੍ਰਗਟਾਵਾ ਲਾਲਚੰਦ ਕਟਾਰੂਚਕ ਕੈਬਨਿਟ ਮੰਤਰੀ ਪੰਜਾਬ ਨੇ ਅੱਜ ਪਿੰਡ ਕਟਾਰੂਚਕ ਵਿਖੇ ਸਿੱਧਾ ਦਫਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੀਤਾ ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਨਰੇਸ਼ ਕੁਮਾਰ ਜ਼ਿਲ੍ਹਾ ਪ੍ਰਧਾਨ ਵੀ ਸੇਵਿੰਗ ਪਠਾਨਕੋਟ ਸੰਦੀਪ ਕੁਮਾਰ ਬਲਾਕ ਪ੍ਰਧਾਨ ਪਵਨ ਕੁਮਾਰ ਫੌਜੀ ਬਲਾਕ ਆਦੀ ਉਧੇਦਾਰ ਪਾਰਟੀ ਦੇ ਇਸ ਮੌਕੇ ਤੇ ਹਾਜ਼ਰ ਸਨ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਜੀ ਆਇਆਂ ਤੁਸੀਂ ਅੱਜ ਇੱਕ ਵਾਰ ਫਿਰ ਸਾਡੇ ਪ੍ਰੈਸ ਦੀ ਅੱਜ ਜਿਹੜੀ ਉਹ ਸਟੇਟਮੈਂਟ ਨੂੰ ਕਵਰ ਕਰਦੇ ਸਾਡੇ ਪ੍ਰੈਸ ਵਾਲੇ ਸਾਥੀਆਂ ਦਾ ਸ਼ੁਕਰੀਆ ਧੰਨਵਾਦ ਸੋ ਮੁੱਖ ਤੌਰ ਤੇ ਪੰਜਾਬ ਦੇ ਅੰਦਰ ਭਗਵੰਤਪਾਣ ਜੀ ਦੀ ਸਰਕਾਰ ਲਗਾਤਾਰ ਵਕਫ ਵਕ ਵਰਗਾ ਦੀ ਸਮੱਸਿਆ ਨੂੰ ਲੈ ਕੇ ਉਹਨਾਂ ਦੀ ਭਲਾਈ ਨੂੰ ਲੈ ਕੇ ਉਹਨਾਂ ਦਾ ਜੀਵਨ ਪੱਧਰ ਉੱਪਰ ਚੁੱਕਣ ਦੇ ਲਈ ਬਹੁਤ ਸਾਰੇ ਸ਼ਾਨਦਾਰ ਫੈਸਲੇ ਪੰਜਾਬ ਦੀ ਸਰਕਾਰ ਨੇ ਕੀਤੇ ਆ ਸੋ ਚਾਹੇ ਬਿਜਲੀ ਮਾਫੀ ਦਾ ਸਵਾਲ ਹੋਵੇ ਸਿਹਤ ਸੁਰਤਾ ਦਾ ਸਵਾਲ ਹੋਵੇ ਸਿੱਖਿਆ ਪ੍ਰਣਾਲੀ ਦੇ ਅੰਦਰ ਬਹੁਤ ਵੱਡੇ ਸੁਧਾਰਾਂ ਦੇ ਬੱਲ ਤੇ ਅੱਜ ਜਿਹੜੇ ਉਹ ਲੱਖਾਂ ਬੱਚੇ ਡਾਕਟਰ ਬਣ ਦੀ ਜਿਹੜੇ ਉਹ ਟੈਸਟ ਪਾਸ ਕਰ ਰਹੇ ਆ ਸੋ ਮੇਰੇ ਦੱਸਣ ਤੋਂ ਬਾਅਦ ਇਹ ਆ ਕਿ ਬਹੁਤ ਵੱਡੇ ਫੈਸਲੇ ਆਲਰੇਡੀ ਪੰਜਾਬ ਦੇ ਅੰਦਰ ਭਗਵਨ ਸਬੰਧ ਦੀ ਸਰਕਾਰ ਵੱਲੋਂ ਕੀਤੇ ਗਏ ਆ ਪਰ ਅੱਜ ਮੁੱਖ ਤੌਰ ਤੇ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਤੇ ਤੁਹਾਨੂੰ ਖੇਚਲ ਦਿੱਤੀ ਆ ਕੋਈ ਆ ਕਿ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਉਹ ਦਿੱਤਾ ਸੋ ਪੰਜਾਬ ਦੇ ਵਿੱਚ 3000 ਖੇਡ ਸਟੇਡੀਅਮ ਬਣਾਉਣ ਦਾ ਸਰਕਾਰ ਨੇ ਜਿਹੜਾ ਉਹ ਫੈਸਲਾ ਪੰਜਾਬ ਚ ਕੀਤਾ ਔਰ ਉਸ 3000 ਸਟੇਡੀਅਮ ਦੇ ਵਿੱਚੋਂ 28 ਸਟੇਡੀਅਮ ਮੇਰੇ ਹਲਕਾ ਪੋਆਰ ਨੂੰ ਮਿਲੇ ਆ ਵਕ ਵਕ ਪਿੰਡਾਂ ਦੇ ਅੰਦਰ ਇਹ 28 ਸਟੇਡੀਅਮ ਜਿਹੜੇ ਬਣਾਏ ਜਾਣੇ ਹਨ ਦਿਨਾਂ ਦੇ ਦੌਰਾਨ ਸੋ ਇਹ ਜਿਹੜਾ ਸਟੇਡੀਅਮ ਹੈ ਮੁੱਖ ਤੌਰ ਤੇ ਅਸੀਂ ਚੈਨ ਕੀਤਾਣਾ ਦਾ ਚੋਣ ਕੀਤੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਖੇਡਾਂ ਬਦਲ ਪੰਜਾਬ ਦੀ ਹੋਈਆਂ ਉਹਨਾਂ ਖੇਡਾਂ ਬਦਲ ਪੰਜਾਬ ਦੀਆਂ ਚੋਂ ਜਿਸ ਜਿਸ ਖਿੱਤੇ ਚੋਂ ਜਿਸ ਜਿਸ ਕਿਸਮ ਦੀਆਂ ਖੇਡਾਂ ਖੇਡਦੇ ਆ ਬੱਚੇ ਉਹ ਸਾਹਮਣੇ ਉੱਪਰ ਗਿਆ ਸੋ ਉਹ ਸਹਾਇਤ ਦੇ ਉਹਨਾਂ ਪਿੰਡਾਂ ਦੇ ਅੰਦਰ ਇਹ ਖੇਡ ਸਟੇਡੀਅਮ ਜਿਹੜੇ ਆ ਉਹ ਬਣਾਏ ਜਾਣੇ ਆ ਸੋ ਇਸ ਖੇਡ ਸਟੇਡੀਅਮ ਦੇ ਅੰਦਰ ਇੱਕ 400 ਮੀਟਰ ਦਾ ਟਰੈਕ ਹੋਏਗਾ ਜਿਸ ਨਾਲ ਸਾਡੇ ਬੱਚੇ ਆਰਮੀ ਚ ਜਾਂਦੇ ਆ ਰੋਡ ਤੇ ਟੋੜ ਲਾਂਦੇ ਆ ਕਈ ਵਾਰ ਇਨਸੀਡੈਂਟ ਹੁੰਦੇ ਆ ਕਈ ਵਾਰ ਘਨਾਵਾ ਆਪਰਦੇ ਆ ਸੋ ਇਹ 400 ਮੀਟਰ ਦਾ ਟਰੈਕ ਵੀ ਨੌਜਵਾਨਾਂ ਨੂੰ ਮਿਲੇਗਾ ਇਹਦੇ ਨਾਲ ਖੇਡ ਸਟੇਡੀਅਮ ਦੇ ਅੰਦਰ ਪੂਰੀ ਉਹਦੀ ਬਾਉਂਡਰੀ ਹੋਏਗੀ ਚਾਰਦੁواری ਹੋਏਗੀ ਇੱਕ ਬੋਰ ਜਿਹੜਾ ਆ ਉਹ ਕੀਤਾ ਜਾਊਗਾ ਤੇ ਪਾਣੀ ਦੇ ਲਈ ਤੇ ਨਾਲ ਦੀ ਨਾਲ ਲੜਕੀਆਂ ਲਈ ਵੱਖਰਾ ਬਾਥਰੂਮ ਹੋਏਗਾ ਲੜਕੀਆਂ ਲਈ ਵੱਖਰਾ ਬਾਥਰੂਮ ਹੋਏਗਾ ਇਹ ਜੇਸ ਕਿਸਮ ਦੀ ਉਹ ਖੇਡ ਆ ਉਸ ਕਿਸਮ ਦਾ ਉਹ ਖੇਡ ਸਟੇਡੀਅਮ ਜਿਹੜਾ ਤਿਆਰ ਕੀਤਾ ਜਾਵੇਗਾ ਬਕਾਇਦਾ ਲਾਈਟਾਂ ਲੱਗਣਗੀਆਂ ਸ਼ਾਨਦਾਰ ਉਸ ਖੇਡ ਸਟੇਡੀਅਮ ਦੇ ਅੰਦਰ ਸੋ ਜਿੱਥੇ ਕ੍ਰਿਕਟ ਦੇ ਖੇਡ ਸਟੇਡੀਅਮ ਬਣਦੇ ਹਨ ਵਿੱਚੋਂ ਉਥੇ ਅਮਰੀਕਨ ਕਾ ਜਿਹੜਾ ਉਹ ਵੀ ਲੱਗੂਗਾ ਇਹਨਾਂ ਖੇਡ ਸਟੇਡੀਅਮ ਦੇ ਅੰਦਰ ਸੋ ਮੇਰੇ ਕਹਿਣ ਤੋਂ ਬਾਅਦ ਇਹ ਹੈ ਕਿ ਇਹ 30 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਸਟੇਡੀਅਮ ਬਣਨਾ ਔਰ ਇਹ ਸਟੇਡੀਅਮ 7-8 ਪਿੰਡਾਂ ਨੂੰ ਕਵਰ ਕਰੇਗਾ ਜਨਨ ਕਿ ਇੱਕ ਕਲਸਟਰ ਦੇ ਰੂਪ ਚ ਇਹ ਕੰਮ ਕਰੇਗਾ ਔਰ ਜਿਹੜੀ ਖੇਡ ਦਾ ਸਟੇਡੀਅਮ ਹੋਏਗਾ ਉਸੇ ਖੇਡ ਦਾ ਕੋਚ ਵੀ ਨਾਲ ਜਿਹੜਾ ਪੰਜਾਬ ਸਰਕਾਰ ਪ੍ਰੋਵਾਈਡ ਕਰਾਏਗੀ ਨੌਜਵਾਨਾਂ ਨੂੰ ਤਾਂ ਜੋ ਅਸੀਂ ਸਿਖਰ ਲੀਆਂ ਮੰਗਲਾਂ ਤੱਕ ਆਪਣੇ ਬੱਚਿਆਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਭੇਜਣਾ ਕਿ ਉਹ ਇੰਟਰਨੈਸ਼ਨਲ ਗੇਮਾਂ ਲਈ ਆਪਣੇ ਆਪ ਦੀ ਜਿਹੜੀ ਤਿਆਰੀ ਹੁੰਦੀ ਆ ਜਿਸ ਕਿਸਮ ਦੇ ਉਹਨਾਂ ਨੂੰ ਖੇਡ ਸਟੇਡੀਅਮ ਚਾਹੀਦੇ ਹੁੰਦੇ ਆ ਉਹ ਮਿਲਣ ਤਾਂ ਜੋ ਪੰਜਾਬ ਦੇ ਲਈ ਜਿਹੜਾ ਉਹ ਇੱਕ ਚੰਗੇ ਮੈਡਲ ਜਿੱਤ ਕੇ ਆਣ ਔਰ ਨਾਲ ਦੀ ਨਾਲ ਜਿਹੜਾ ਆ ਇਹ ਕੋਚ ਵੀ ਉਹਨਾਂ ਨੂੰ ਮਿਲਣਗੇ ਪ੍ਰਾਪਰ ਇੱਕ ਸੈਂਟੀਫਿਕ ਬੇਸ ਦੇ ਇੱਕ ਵਿਗਿਆਨਕ ਆਧਾਰ ਤੇ ਜਿਹੜਾ ਖੇਡ ਸਟੇਡੀਅਮ ਹੈ ਉਹ ਬਣ ਕੇ ਜਿਹੜਾ ਉਹਨਾਂ ਨੂੰ ਦਿੱਤਾ ਜਿਹੜਾ ਮੇਰੇ ਹਲਕੇ ਨੂੰ ਜਿਹੜੇ ਇਹ ਮਿਲਨੇ ਆ ਸੋ ਇਹਦੇ 30 ਮੈਂ 28 ਕਹ ਗਿਆ 30 ਸਟੇਡੀਅਮ ਬਣਨੇ ਆ ਔਰ 30 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣਾ ਤੇ 9 ਕਰੋੜ ਰੁਪਏ ਦਾ ਜਿਹੜਾ ਬਜਟ ਉਹ ਪੰਜਾਬ ਸਰਕਾਰ ਨੇ ਹਲਕੇ ਭੋਏ ਨੂੰ ਦਿੱਤਾ ਸੋ ਮੈਂ ਮਨਜੂਬ ਮੁੱਖ ਮੰਤਰੀ ਸਰਦਾਰ ਭਵੰਸ਼ ਸਿੰਘ ਮਾਜੀ ਦਾ ਸ਼ੁਕਰੀਆ ਅਦਾ ਕਰਦਾ ਉਹਨਾਂ ਨੇ ਬਹੁਤ ਵੱਡੀ ਨਿਯਮਤ ਜਿਹੜੀ ਆ ਹਲਕੇ ਭੋਏ ਦੇ ਨੌਜਵਾਨਾਂ ਨੂੰ ਦਿੱਤੀ ਆ ਸੋ ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਅੰਦਰ ਵੀ ਸਟੇਡੀਅਮ ਬਣਾਇਆ ਜਾ ਰਿਹਾ ਸੋ ਇਸ ਤੋਂ ਇਲਾਵਾ 30 ਪਿੰਡਾਂ ਦੇ ਅੰਦਰ ਇੱਕ ਸ਼ਾਨਦਾਰ ਜਿਮਾਂ ਜੜੀਆਂ ਨੇ ਉਹ ਵੀ ਹਲਕੇ ਭੋਏ ਨੂੰ ਮਿਲੀਆਂ ਇਹਨਾਂ ਜਿਮਾਂ ਦੇ ਅੰਦਰ ਲੇਡੀਜ਼ ਲਈ ਵੀ ਜੈਂਟਸ ਲਈ ਵੀ ਵੱਖਰੇ ਵੱਖਰੇ ਇਨਸਟਰੂਮੈਂਟ ਜਿਹੜੇ ਹੁੰਦੇ ਆ ਜਿਨ੍ਹਾਂ ਦਾ ਇਸਤੇਮਾਲ ਕਰਦੇ ਆ ਆਪਣੇ ਆਪਣੇ ਸੀਰ ਮੁਤਾਬਕ ਸੋ ਇਹ ਓਪਨ ਜਿਮਾਂ ਵੀ ਹੋਣਗੀਆਂ ਇਹ ਇਨਡੋਰ ਜਿਮਾਂ ਵੀ ਹੋਣਗੀਆਂ ਸੋ ਇਹਦੇ ਤੇ ਵੇਟ ਲਿਫਟਿੰਗ ਹੋਏਗੀ ਮਤਲਬ ਕਾਫੀ ਕੁਝ ਨਾ ਜਿਮਾਂ ਦੇ ਅੰਦਰ ਜਿਹੜਾ ਉਹ ਨੌਜਵਾਨਾਂ ਨੂੰ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਮਾਨ ਸਰਪ ਦੀ ਸਰਕਾਰ ਨੇ ਤੋਹਫਾ ਦਿੱਤਾ ਸੁ ਮੈਂ ਮੁਕ ਤੌਰ ਤੇ ਅੱਜ ਮੇਰੀ ਕਹਿਨਤਾ ਮਤਲਬ ਇਹ ਹੈ ਕਿ ਜਿਹੜਾ ਪਿਛਲਾ ਸਮਾਂ 3.5 ਸਾਲ ਦੇ ਸਮੇਂ ਦੇ ਦੌਰਾਨ ਸਿੱਖਿਆ ਪ੍ਰਣਾਲੀ ਦੇ ਅੰਦਰ ਬਹੁਤ ਵੱਡੀਆਂ ਤਰਦੀਲੀਆਂ ਕੀਤੀਆਂ ਸੇ ਸੋਟਾ ਲੋਕਾਂ ਨੂੰ ਦਿੱਤੀਆਂ ਬਿਜਲੀ ਬਿੱਲ ਮਾਪ ਨੇ ਪਰ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਿਨਾਂ ਦੇ ਅੰਦਰ ਸਾਨੂੰ 30 ਸਟੇਡੀਅਮ ਤੇ 30 ਜਮਾ ਸਾਡੇ ਹਲਕੇ ਨੂੰ ਮਿਲੀਆਂ 9 ਕਰੋੜ ਰੁਪਇਆ ਇੱਕ ਜਿਹੜਾ ਉਹ ਹਲਕੇ ਭੋਏ ਨੂੰ ਮਿਲਿਆ ਤੇ ਜਿਹੜਾ ਜ਼ਿੰਮਾ ਦਾ ਵੱਖਰਾ ਸਾਡੇ ਹਲਕੇ ਨੂੰ ਆਣਾ ਸੋ ਮੈਂ ਧੰਨਵਾਦ ਕਰਦਾ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹਨਾਂ ਨੇ ਬਹੁਤ ਵੱਡਾ ਤੋਹਫਾ ਜਿਹੜਾ ਮੇਰੇ ਹਲਕੇ ਭੋਏ ਨੂੰ ਦਿੱਤਾ ਉਹਦੇ ਸਾਬ ਜਿਹੋ ਵੀ ਦੱਸਿਆ ਵੀ ਮਸਾਲ ਦੇ ਤੌਰ ਤੇ ਗਰੋਟੇ ਦੇ ਅੰਦਰ ਬਾਕਸਿੰਗ ਦਾ ਬਣਨਾ ਸੋ ਜਿਹਦਾ ਤਲੂਰ ਦੇ ਅੰਦਰ ਕਬੱਡੀ ਦਾ ਬਣਨਾ ਸੋ ਜਿਸ ਕਿਸੇ ਦੀ ਵੀ ਖੇਡ ਆ ਮੈਂ ਇਹ ਕਲੀਅਰ ਕੀਤਾ ਵੀ ਉੱਥੇ ਜਿਹੜੇ ਉਹ ਕੋਚ ਵੀ ਆਣਗੇ ਹਾਂ ਉਹਨੂੰ ਉਹਦਾ ਰੱਖ ਰਖਾਵ ਦੇ ਲਈ ਉਦੀ ਸੁਰੱਖਿਆ ਦੇ ਲਈ ਉਹਦੇ ਹੋਰ ਬਾਕੀ ਪਰਵਰਦਾ ਦੇ ਜਿਹੜੇ ਆ ਕਿ ਟ੍ਰੇਕਰ ਵੀ ਜਿਹੜੇ ਆ ਉਹ ਰੱਖੇ ਜਾਣਗੇ ਸੋ ਲਾਜ਼ਮੀ ਤੌਰ ਤੇ ਮੈਂ ਸਮਝਦਾ ਕਿ ਬਹੁਤ ਸ਼ਾਨਦਾਰ ਇਹ ਤੋਹਫਾ ਆ ਹਲਕੇ ਕੋਜ ਦੇ ਨੌਜਵਾਨਾਂ ਲਈ ਆਮ ਲੋਕਾਂ ਲਕਸ਼ੀ ਸ੍ਰੋਜ ਕੇ ਆਟੀ ਨਿਊਜ਼ ਨੈਟਵਰਕ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ